ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਖਸਖਸ ਅਤੇ ਬਦਾਮਾਂ ਵਾਲਾ ਬਹੁਤ ਹੀ ਹੈਲਦੀ ਦੁੱਧ। ਇਹ ਦੁੱਧ ਸਾਨੂੰ ਸਰਦੀਆਂ ਵਿੱਚ ਖਾਂਸੀ, ਬੁਖਾਰ, ਜ਼ੁਕਾਮ ਆਦਿ ਤੋਂ ਰਾਹਤ ਦਿਵਾਉਂਦਾ ਹੈ। ਆਓ ਆਪਾਂ ਇਸ ਰੈਸਿਪੀ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ 7 ਤੋਂ 8 ਬਦਾਮ, ਖਸਖਸ, 3 ਛੋਟੀਆਂ ਇਲਾਇਚੀਆਂ। ਇੱਕ ਪਾਸੇ ਅਸੀਂ ਬਦਾਮਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। 2 ਕੱਪ ਲਵਾਂਗੇ ਆਪਾਂ ਦੁੱਧ ਦੇ। ਇਸ ਦੁੱਧ ਨੂੰ ਸਭ ਤੋਂ ਪਹਿਲਾਂ ਅਸੀਂ ਦਵਾਵਾਂਗੇ। ਫਿਰ ਆਪਾਂ ਇਸ ਵਿੱਚ ਇੱਕ ਇੱਕ ਕਰਕੇ ਸਾਰੇ ਮਟੀਰੀਅਲ
ਨੂੰ ਐਡ ਕਰਾਂਗੇ। ਹੁਣ ਅਸੀਂ ਖਸਖਸ ਅਤੇ ਇਲਾਇਚੀਆਂ ਨੂੰ ਪੀਸ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਸਾਡੀ ਖਸਖਸ ਤੇ ਇਲਾਇਚੀਆਂ ਚੰਗੀ ਤਰ੍ਹਾਂ ਪਿਸ ਗਈਆਂ ਹਨ। ਹੁਣ ਅਸੀਂ ਇਸ ਨੂੰ ਦੁੱਧ ਵਿੱਚ ਐਡ ਕਰ ਦੇਵਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਉਬਾਲਾ ਦਵਾਵਾਂਗੇ। ਇੱਕ ਪਾਸੇ ਅਸੀਂ ਬਦਾਮਾਂ ਨੂੰ ਕੁੱਟ ਲਵਾਂਗੇ। ਤੁਸੀਂ ਚਾਹੋ ਤਾਂ ਇਸ ਬਦਾਮਾਂ ਨੂੰ ਵੀ ਮਿਕਸੀ ਵਿੱਚ ਗ੍ਰਾਈਂਡ ਕਰ ਸਕਦੇ ਹੋ। ਇੱਕ ਪਾਸੇ ਸਾਡਾ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਹੈ।
ਖਸਖਸ ਵਾਲਾ ਦੁੱਧ ਸਰਦੀਆਂ ਵਿੱਚ ਹਰ ਇੱਕ ਵਿਅਕਤੀ ਨੂੰ ਪੀਣਾ ਚਾਹੀਦਾ ਹੈ।
ਅਸੀਂ ਇਸ ਨੂੰ ਉਬਾਲਾ ਆਉਂਦੇ ਸਮੇਂ ਨਾਲ ਦੀ ਨਾਲ ਇੱਕ ਚਮਚੇ ਨਾਲ ਹਿਲਾਈ ਜਾਵਾਂਗੇ, ਤਾਂ ਜੋ ਸਾਡਾ ਦੁੱਧ ਬਾਹਰ ਨਾ ਆ ਜਾਵੇ। ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਅਸੀਂ ਬਦਾਮ ਵੀ ਪੀਸ ਲਏ ਹਨ।
ਹੁਣ ਅਸੀਂ ਇਸ ਨੂੰ ਦੁੱਧ ਵਿੱਚ ਐਡ ਕਰਾਂਗੇ। ਇਸ ਨੂੰ ਵੀ ਤੁਸੀਂ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਸਾਡੇ ਬਦਾਮ ਚੰਗੀ ਤਰ੍ਹਾਂ
ਸਾਡੇ ਦੁੱਧ ਵਿੱਚ ਮਿਕਸ ਨਹੀਂ ਹੋ ਜਾਂਦੇ। ਤੁਸੀਂ ਦੇਖ ਸਕਦੇ ਹੋ, ਸਾਡੇ ਦੁੱਧ ਨੂੰ ਹੌਲੀ-ਹੌਲੀ ਉਬਾਲਾ ਆ ਰਿਹਾ ਹੈ। ਇਸੇ ਤਰ੍ਹਾਂ ਅਸੀਂ ਇਸ ਨੂੰ 10 ਤੋਂ 15 ਮਿੰਟ ਲਈ ਇਸੇ ਤਰ੍ਹਾਂ ਉਬਾਲਣਾ ਹੈ ਤੇ ਨਾਲ ਦੀ ਨਾਲ ਹਿਲਾਈ ਵੀ ਜਾਣਾ ਹੈ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਚੀਨੀ, ਜਿੰਨਾ ਕੁ ਤੁਸੀਂ ਮਿੱਠਾ ਦੁੱਧ ਪੀਣਾ ਪਸੰਦ ਕਰਦੇ ਹੋ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ, ਸਾਡਾ ਦੁੱਧ ਵੀ ਪੂਰੀ ਤਰ੍ਹਾਂ ਕੜ੍ਹਨ ਲੱਗ ਗਿਆ ਹੈ ਤੇ ਸਾਡੇ ਦੁੱਧ 'ਤੇ ਵੀ ਮਲਾਈ ਆਉਣੀ ਸ਼ੁਰੂ ਹੋ ਗਈ ਹੈ। ਇਸੇ ਤਰ੍ਹਾਂ 15 ਤੋਂ 20 ਮਿੰਟ ਅਸੀਂ ਇਸ ਨੂੰ ਸਿਮ ਗੈਸ 'ਤੇ ਹੀ ਕਾੜ੍ਹਨਾ ਹੈ। ਤੁਸੀਂ ਇਸ ਦੁੱਧ ਨੂੰ ਕੜ੍ਹਨ ਦਾ ਪਤਾ ਇਸ ਦੀ ਮਲਾਈ ਤੋਂ ਲਗਾ ਸਕਦੇ ਹੋ ਵੀ ਸਾਡਾ ਦੁੱਧ ਅੱਧਾ ਰਹਿ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ, ਸਾਡਾ ਦੁੱਧ ਬਣ ਕੇ ਤਿਆਰ ਹੋ ਚੁੱਕਿਆ ਹੈ। ਘੱਟੋ ਘੱਟ ਅਸੀਂ ਇਸ ਦੁੱਧ ਨੂੰ ਅੱਧਾ ਘੰਟਾ ਕਾੜ੍ਹਿਆ ਹੈ। ਆਓ ਆਪਾਂ ਇਸ ਨੂੰ ਹੁਣ ਗਲਾਸਾਂ ਵਿੱਚ ਸਰਵ ਕਰਦੇ ਹਾਂ।
ਜੇ ਆਪ ਸਭ ਨੂੰ ਮੇਰੀ ਇਹ ਦੁੱਧ ਦੀ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਜ਼ਰੂਰ ਟਰਾਈ ਕਰਨਾ। ਹੁਣ ਅਸੀਂ ਗਾਰਨਿਸ਼ ਲਈ ਇਸ ਦੇ ਉੱਪਰ ਐਡ ਕਰਾਂਗੇ ਬਦਾਮ। ਜੇ ਆਪ ਸਭ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ subscribe ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।